ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਬਾਈ ਰਵਿੰਦਰ ਦੇ ਘਰੋਂ, ਪਿੰਡ ਹੈਗਾ ਜੀ ਮੈਸਰਖਾਨਾ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬੂਰੀ ਮੱਝ ਦਿਖਾ ਰਿਹਾ ਮਿੱਤਰੋ ਸੂਣ ਵਾਲੀ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਆ, ਸੋਹਣਾ ਹਵਾਨਾ ਤੇ ਵਜਨ ਚੰਗਾ, ਚੰਗੀ ਸੰਭੀ ਵੀ ਆ, ਸਿੰਗਾਂ ਦੀ ਸੇਪ ਵੀ ਬਹੁਤ ਸੋਹਣੀ ਤੇ ਕੱਲਾ ਕੱਲਾ ਮਿੱਤਰੋ ਥਣ ਆ ਤੁਸੀਂ ਦੇਖ ਸਕਦੇ ਹੋ। ਰੰਗ ਵੀ ਮਿੱਤਰੋ ਪੂਰਾ ਬਹੁਤ ਚੰਗਾ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ, ਫਿਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਵੀ ਕੀ ਬਾਈ ਨੇ ਰੇਟ ਕਰਤਾ, ਕਿੰਨਾ ਕੁ ਇਹਨੇ ਜਿਹੜਾ ਦੁੱਧ ਕੱਢਿਆ। ਆਜੋ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਸੂਆ ਮੱਝ ਦਾ?
ਤੀਜਾ ਜੀ ਹੋਊ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਕੱਢੋ ਦੋ ਦਿਨ ਜੀ ਬਸ।
ਤਿਆਰੀ ਆ ਹਨਾ?
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਸੀ?
ਦੁੱਧ ਜੀ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਨੇ।
ਠੀਕ ਹੈ। ਟੀਕਾ ਕੋਈ ਜ਼ਿਆਦਾ ਕਿਹੜਾ ਲੱਗਿਆ?
ਹਾਂ, ਸੁਲਤਾਨ ਦਾ ਲੱਗਿਆ ਜੀ।
ਨੇ ਨੀਲੀ ਰਾਵੀ ਚ ਕਿ ਆਹ ਬੂਰੀ ਚ ਕਿ ਮੁਰ੍ਹਾ ਚ?
ਬੂਰੀ ਜੀ ਜੀ।
ਮੁਰ੍ਹਾ ਚ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ, ਇੱਕ ਦੋ ਦਿਨ ਲੈ ਜੂ ਹਨਾ? ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਜੋ ਮੋਕ ਮਾਰੀ ਆ, ਤਿਆਰੀ ਆ ਹਨਾ।
ਹਾਂਜੀ ਹਾਂਜੀ।
ਰੇਟ ਫਿਰ ਆਪਾਂ ਕੀ ਕਰਤਾ ਜੀ?
ਰੇਟ ਡੇਢ ਲੱਖ ਰੁਪਇਆ ਕਰਤਾ ਜੀ।
ਡੇਢ।
ਹਾਂ ਜੀ, ਬਾਕੀ ਮਾਨਤਾਨ ਮੌਕੇ ਤੇ ਹੋ ਜੂ ਜੀ।
ਮਾਨਤਾਨ ਤਾਂ ਹੋ ਜੂ। ਹਾਂ, ਤੋਰੋ ਇੱਕ ਵਾਰੀ, ਤੋਰ ਕੇ ਦਿਖਾ ਦਿਓ। ਰੇਟ ਮਿੱਤਰੋ ਡੇਢ ਲੱਖ ਹੈ, ਡੇਢ ਚੋਂ ਮਾਨਤਾਨ। ਚਲੋ ਇੱਧਰ ਨੂੰ ਜਾਂਦੀ ਐ, ਤੋਰ ਨੂੰ ਜਿੱਧਰ ਨੂੰ ਜਾਂਦੀ ਆ। ਤੁਰਦੀ ਦਾ ਹਵਾਨਾ ਦੇਖ ਸਕਦੇ ਹੋ। ਐਨੂੰ ਤੋਰ ਦਿਓ ਲੰਮੀ ਮਾੜੀ ਜਿਹੀ, ਨੇੜੋਂ ਫੜ ਲਓ, ਜਮਾ ਨੇੜੋਂ ਨੇੜੋਂ ਫੜ ਲਓ ਜਮਾ, ਥੋੜਾ ਡਰਦੀ ਆ ਕੈਮਰੇ ਤੋਂ ਨਾ।
ਨਾ ਉੱਠ ਨਾ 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 ਹਾਂ ਅੜ
ਲੇਵਾ ਮਿੱਤਰੋ ਬਹੁਤ ਸੋਹਣਾ, ਫਿਰ ਕਹਿੰਦੇ ਆ ਵੀ ਟਾਇਟ ਲੇਵੇ ਦੀ ਆ।
ਇੱਧਰ ਨਹੀਂ ਮੁੜਦਾ ਇੱਧਰ
ਦੁੱਧ ਬਾਰਾਂ ਤੇਰਾਂ ਲੀਟਰ ਜਿਹੜੇ ਹਿਸਾਬ ਨਾਲ ਕੱਢਿਆ ਵਾ, ਉਮੀਦ ਹੈ ਵੀ ਇਸ ਵਾਰ ਵੀ ਉਹਨਾਂ ਦਾ ਕੱਢਣਾ ਹੀ ਕੱਢਣਾ, ਹੋ ਸਕਾ ਭਾਈ ਅੱਧਾ ਕਿਲੋ ਮਿੱਤਰੋ ਵੱਧ ਭਾਵੇਂ ਜਾਵੇ।
ਡਰਦੇ ਹੋ।
ਬੰਦ ਜੀ, ਬੰਦ ਬਸ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਪਚਾਨਵੇਂ ਛੇ ਸੌ ਚੌਂਤੀ ਜੀ,
ਚੁਰਾਨਵੇਂ ਛੇ ਚੌਂਤੀ ਬੱਤੀ ਸੱਤ ਪੈਂਹਠ।
ਬੱਤੀ ਸੱਤ ਪੈਂਹਠ ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਦੋ ਤਿੰਨ ਦਿਨ ਸੂਣ ਦੇ ਵਿੱਚ ਬਾਕੀ ਹੈ ਤੇ ਬੂਰੀ ਮਿੱਤਰੋ ਝੋਟੀ ਹੈ। ਸੋ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਤੇ ਕੱਲਾ ਕੱਲਾ ਥਣ। ਸੋ ਸਾਰੇ ਵੀਰਾਂ ਦਾ ਧੰਨਵਾਦ।